ਪੰਜਾਬੀਓ, ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ Live Sach TV. ਆਪਾਂ ਜਿਹੜੀਆਂ ਲੁੱਟਾਂ ਖੋਹਾਂ ਨੇ ਉਹਦੇ ਤੇ ਗੱਲਬਾਤ ਕਰਨੀ ਏ ਕਿ ਹਰ ਰੋਜ਼ ਲੁੱਟਾਂ ਖੋਹਾਂ ਵਾਪਰਦੀਆਂ ਨੇ ਤੇ ਇਹਦੇ ਵਿੱਚ ਨਿਸ਼ਾਨਾ ਜਿਹੜਾ ਬਣਾਇਆ ਜਾਂਦਾ ਉਹ ਕੁੜੀਆਂ ਨੂੰ, ਬਜ਼ੁਰਗਾਂ ਨੂੰ ਤੇ ਬੱਚਿਆਂ ਨੂੰ ਬਣਾਇਆ ਜਾਂਦਾ। ਤੇ ਅਜਿਹੀ ਹੀ ਇੱਕ ਘਟਨਾ ਨਿਕਲ ਕੇ ਸਾਹਮਣੇ ਆਈ ਆ। ਇੱਕ ਜਿਹੜੀ ਨੌਜਵਾਨ ਕੁੜੀ ਆ ਉਹ ਆਪਣੀ ਸਕੂਟਰੀ ਤੇ ਜਾ ਰਹੀ ਹੁੰਦੀ ਆ ਤੇ ਉਹਦੇ ਮਗਰ ਜਿਹੜੇ ਲਟੇਰੇ ਨੇ ਉਹ ਲੱਗ ਜਾਂਦੇ ਨੇ, ਉਹਦਾ ਪਿੱਛਾ ਕਰਨਾ ਸ਼ੁਰੂ ਕਰ ਦਿੰਦੇ ਨੇ। ਤੇ ਜਦੋਂ ਉਹ ਕੁੜੀ ਮੈਡਮ ਪਿੰਡ ਦੇ ਵਿਚਕਾਰ ਆ ਜਾਂਦੀ ਆ ਤੇ ਜਿਹੜੇ ਉਹ ਲੁਟੇਰੇ ਨੇ ਉਹ ਉਹਦੇ ਕੋਲੋਂ ਜ਼ਬਰਦਸਤੀ ਸਕੂਟੀ ਖੋਹ ਲੈਂਦੇ ਨੇ ਤੇ ਚਿੱਟੇ ਦਿਨ ਸਕੂਟੀ ਖੋਹ ਕੇ ਫਰਾਰ ਹੋ ਜਾਂਦੇ ਨੇ। ਤੇ ਉਹ ਜਿਹੜੀ ਕੁੜੀ ਆ, ਮੈਡਮ ਆ, ਜਿਹੜੀ ਆਪਣੇ ਘਰ ਤੋਂ ਕਿਸੇ ਕੰਮ ਕਾਰ ਲਈ ਆਈ ਹੋਣੀ ਆ ਜਾਂ ਕਿਤੇ ਨੌਕਰੀ ਕਰਦੀ ਹੋਣੀ ਆ ਜਾਂ ਕਿਤੇ ਉਂਝ ਕੰਮ ਤੇ ਜਾ ਰਹੀ ਹੋਣੀ ਆ, ਤੇ ਲਟੇਰਿਆਂ ਨੇ ਸ਼ਰੇਆਮ ਚਿੱਟੇ ਦਿਨ ਘਟਨਾ ਨੂੰ ਅੰਜਾਮ ਦਿੱਤਾ, ਉਹਦੇ ਕੋਲੋਂ ਸਕੂਟੀ ਖੋਹ ਕੇ ਲੈ ਗਏ। ਤੇ ਜਿਹੜੀ ਉਹ ਵਿਚਾਰੀ ਕੁੜੀ ਸੀ, ਮੈਡਮ ਸੀ, ਉਹ ਦੇਖਦੀ ਹੀ ਰਹਿ ਗਈ, ਹੱਕੀ ਬੱਕੀ ਰਹਿ ਗਈ। ਤੁਸੀਂ ਹੁਣ ਦੇਖੋ, ਇਹਦੇ ਤੇ ਸਰਕਾਰ ਜ਼ਿੰਮੇਵਾਰ ਆ, ਪ੍ਰਸ਼ਾਸਨ ਜ਼ਿੰਮੇਵਾਰ ਆ, ਕਿਵੇਂ ਜ਼ਿੰਮੇਵਾਰ ਆ? ਹੁਣ ਭਗਵੰਤ ਮਾਨ ਸਰਕਾਰ ਨੇ ਵੱਡੇ ਦਾਅਵੇ ਕੀਤੇ ਸੀ ਕਿ ਚੋਰੀਆਂ ਬੰਦ ਕਰ ਦਿਆਂਗੇ, ਚਿੱਟਾ ਬੰਦ ਕਰ ਦਿਆਂਗੇ। ਸ਼ਰੇਆਮ ਚੋਰੀਆਂ ਹੋ ਰਹੀਆਂ ਨੇ, ਸ਼ਰੇਆਮ ਜਿਹੜੀਆਂ ਲੁੱਟ ਦੀਆਂ ਵਾਰਦਾਤਾਂ ਨੇ ਉਹਨਾਂ ਨੂੰ ਲਟੇਰਿਆਂ ਵੱਲੋਂ ਅੰਜਾਮ ਦਿੱਤਾ ਜਾ ਰਿਹਾ। ਤੁਸੀਂ ਦੇਖੋ, ਕਈਆਂ ਥਾਵਾਂ ਤੇ ਤਾਂ ਲੁੱਟ ਨੂੰ ਅੰਜਾਮ ਦੇਣ ਕਰਕੇ ਇਹਨਾਂ ਲਟੇਰਿਆਂ ਨੇ ਅਗਲੇ ਦੀਆਂ ਜਾਨਾਂ ਵੀ ਲਈਆਂ ਨੇ। ਦਿਨ ਦਿਹਾੜੇ ਜਦੋਂ ਚੋਰੀ ਕਰਦੇ ਨੇ ਤੇ ਕਿਸੇ ਨੂੰ ਨਹੀਂ ਬਖਸ਼ਦੇ, ਭਾਵੇਂ ਉਹ ਬਜ਼ੁਰਗ ਹੋਵੇ, ਭਾਵੇਂ ਬੱਚਾ ਹੋਵੇ, ਭਾਵੇਂ ਉਹ ਜਿਹੜੀਆਂ ਕੁੜੀਆਂ ਨੇ। ਹੁਣ ਵਿਚਾਰੀਆਂ ਕੁੜੀਆਂ ਕਾਲਜਾਂ ਵਿੱਚ ਪੜ੍ਹਨ ਜਾਂਦੀਆਂ ਨੇ ਜਾਂ ਸਕੂਲਾਂ ਵਿੱਚ ਪੜ੍ਹਨ ਜਾਂਦੀਆਂ ਨੇ, ਉਹਨਾਂ ਦੇ ਹੱਥਾਂ ਦੇ ਵਿੱਚ ਮੋਬਾਈਲ ਹੁੰਦੇ ਨੇ ਤੇ ਜਦੋਂ ਜਾ ਰਹੀਆਂ ਹੁੰਦੀਆਂ ਨੇ ਤੇ ਝਪੱਟਾ ਮਾਰ ਕੇ ਉਹਨਾਂ ਦੇ ਮੋਬਾਈਲ ਫੋਨ ਖੋਹ ਕੇ ਲੈ ਜਾਂਦੇ ਨੇ। ਤੇ ਜਿਹੜੀਆਂ ਉਹ ਵਿਚਾਰੀਆਂ ਕੁੜੀਆਂ ਨੇ, ਨਾ ਉਹ ਕੁਝ ਕਰਨ ਜੋਗੀਆਂ, ਨਾ ਉਹ ਮਗਰ ਭੱਜਣ ਜੋਗੀਆਂ, ਫਿਰ ਉਹ ਹੱਕੀਆਂ ਬੱਕੀਆਂ ਰਹਿ ਜਾਂਦੀਆਂ ਨੇ। ਮਜਬੂਰ ਕੁੜੀਆਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਤੇ ਇਹਦੇ ਤੇ ਜਿਹੜਾ ਪ੍ਰਸ਼ਾਸਨ ਆ ਉਹ ਬਿਲਕੁਲ ਕੁੰਭ ਕਰਨ ਵਾਲੀ ਜਿਹੜੀ ਨੀਂਦ ਆ ਉਹ ਸੁੱਤਾ ਪਿਆ। ਤੇ ਸਾਡੇ ਸਮਾਜ ਦੇ ਵਿੱਚ ਹਰ ਰੋਜ਼ ਜਿਹੜੀਆਂ ਘਟਨਾਵਾਂ ਨੇ, ਸ਼ਰੇਆਮ ਲਟੇਰੇ ਉਹਨਾਂ ਨੂੰ ਅੰਜਾਮ ਦੇ ਰਹੇ ਨੇ। ਤੇ ਜਿਹੜੀਆਂ ਸਰਕਾਰਾਂ ਨੇ ਵੱਡੇ ਵੱਡੇ ਦਾਅਵੇ ਤਾਂ ਜ਼ਰੂਰ ਕਰ ਜਾਂਦੀਆਂ ਨੇ, ਅਸੀਂ ਚੋਰੀ ਨੂੰ ਨੱਥ ਪਾਤੀ ਜੀ, ਅਸੀਂ ਚਿੱਟੇ ਨੂੰ ਨੱਥ ਪਾ ਦਿੱਤੀ, ਅਸੀਂ ਹੋਰ ਜਿਹੜੇ ਬਹੁਤ ਸਾਰੇ ਅਪਰਾਧ ਨੇ ਉਹਨਾਂ ਨੂੰ ਰੋਕ ਦਿੱਤਾ। ਹੁਣ ਜਿਹੜੀ ਇਹ ਘਟਨਾ ਜਿਹੜੀ ਵਾਪਰੀ ਆ, ਇਹ ਕਿੱਥੇ ਵਾਪਰੀ ਆ? ਮੈਂ ਤੁਹਾਨੂੰ ਦੱਸਦਾ ਕਿ ਦਸੂਹਾ ਦੇ ਵਿੱਚ ਇਹ ਜਿਹੜੀ ਘਟਨਾ ਵਾਪਰੀ ਆ, ਜਦੋਂ ਇੱਕ ਮੈਡਮ ਆਪਣੇ ਘਰ ਤੋਂ ਕਿਸੇ ਕੰਮ ਲਈ ਜਾਂ ਡਿਊਟੀ ਲਈ ਨਿਕਲਦੀ ਆ ਤੇ ਉਹਦੇ ਮਗਰ ਜਿਹੜੇ ਲਟੇਰੇ ਨੇ ਉਹ ਲੱਗ ਜਾਂਦੇ ਨੇ, ਕਾਫੀ ਪਿੱਛਾ ਕਰਦੇ ਨੇ। ਤੇ ਜਦੋਂ ਉਹ ਮੈਡਮ ਪਿੰਡ ਦੇ ਵਿਚਕਾਰ ਆ ਜਾਂਦੀ ਆ ਤੇ ਜਿਹੜੇ ਲਟੇਰੇ ਨੇ ਉਹ ਉਹਦੀ ਸਕੂਟਰੀ ਨੂੰ ਜ਼ਬਰਦਸਤੀ ਰੁਕਣ ਲਈ ਮਜਬੂਰ ਕਰ ਦਿੰਦੇ ਨੇ ਤੇ ਫਿਰ ਜ਼ਬਰਦਸਤੀ ਮੈਡਮ ਆ ਇੱਕ ਆਪਣੇ ਪਾਸੇ ਜ਼ੋਰ ਲਗਾ ਰਹੀ ਆ ਤੇ ਜਿਹੜਾ ਇੱਕ ਲਟੇਰਾ, ਸ਼ਰੇਆਮ ਹੱਟੇ ਕੱਟੇ ਲਟੇਰੇ ਨੇ ਜਿਹੜੇ ਆਪਣੇ ਮਿਹਨਤ ਮਜ਼ਦੂਰੀ ਕਰ ਸਕਦੇ ਨੇ ਜਾਂ ਕਮਾ ਕੇ ਖਾ ਸਕਦੇ ਨੇ, ਤੇ ਉਹ ਹੁਣ ਜਿਹੜੇ ਨੇ ਚੋਰੀਆਂ ਕਰਨ ਤੇ ਡਾਕੇ ਮਾਰਨ ਤੇ ਉਤਰ ਆਏ ਨੇ ਤੇ ਮੈਡਮ ਦੇ ਕੋਲੋਂ ਮਿੰਟਾਂ ਸਕਿੰਟਾਂ ਦੇ ਵਿੱਚ ਸਕੂਟੀ ਖੋਹ ਕੇ ਫਰਾਰ ਹੋ ਗਏ। ਇਸ ਘਟਨਾ ਤੇ ਤੁਹਾਡਾ ਕੀ ਵਿਚਾਰ ਆ? ਤੁਸੀਂ ਕੀ ਕਹੋਗੇ ਕਿ ਇਹ ਜਿਹੜੀ ਘਟਨਾ, ਇਹਦੇ ਤੇ ਪੁਲਿਸ ਪ੍ਰਸ਼ਾਸਨ ਨੂੰ ਐਕਸ਼ਨ ਨਹੀਂ ਲੈਣਾ ਚਾਹੀਦਾ? ਜਿਹੜੇ ਉਹ ਲਟੇਰੇ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰਨੀ ਚਾਹੀਦੀ? ਹੁਣ ਜਿਹੜੀ ਮੈਡਮ ਵਿਚਾਰੀ ਆਪਣੇ ਕੰਮ ਵਾਸਤੇ ਆਈ ਸੀਗੀ, ਹੁਣ ਜਿਹੜੀ ਇਹ ਮੈਡਮ ਆਪਣੇ ਆਮ ਰੂਪ ਦੇ ਵਿੱਚ ਕੰਮ ਕਾਰ ਲਈ ਆਪਣੇ ਘਰੋਂ ਬਾਹਰ ਆਈ ਸੀ, ਉਹਨੂੰ ਇਹ ਨਹੀਂ ਸੀ ਪਤਾ ਕਿ ਮੈਂ ਜਦੋਂ ਆਪਣੇ ਕੰਮਕਾਰ ਜਾਊਂਗੀ ਤੇ ਮੇਰੇ ਨਾਲ ਅਜਿਹੀ ਮੰਦਭਾਗੀ ਘਟਨਾ ਵਾਪਰ ਜਾਣੀ ਆ। ਜੇਕਰ ਉਹ ਮੈਡਮ ਮਾੜੀ ਜਿਹੀ ਵੀ ਜਿੱਦ ਕਰਦੀ ਜਾਂ ਉਹਨਾਂ ਦੇ ਗਲ ਪੈਣ ਦੀ ਕੋਸ਼ਿਸ਼ ਕਰਦੀ ਤਾਂ ਉਹਨਾਂ ਕੋਲੇ ਤੇਜ਼ ਹਥਿਆਰ ਹੁੰਦੇ ਨੇ ਜਿਹੜੇ ਲੁੱਟਾਂ ਨੂੰ ਵਾਰਦਾਤ ਦਿੰਦੇ ਨੇ, ਲਟੇਰੇ ਨੇ, ਉਹਨਾਂ ਕੋਲੇ ਤੇਜ਼ ਧਾਰ ਹਥਿਆਰ ਹੁੰਦੇ ਨੇ, ਉਸ ਮੈਡਮ ਤੇ ਉਹ ਵਾਰ ਵੀ ਕਰ ਸਕਦੇ ਸੀ, ਉਹਨੂੰ ਖਤਮ ਵੀ ਕਰ ਸਕਦੇ ਸੀ। ਜਿਹੜਾ ਪ੍ਰਸ਼ਾਸਨ ਆ ਬਿਲਕੁਲ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਤੇ ਹੁਣ ਦੇਖੋ, ਜਿਹੜੀਆਂ ਕੁੜੀਆਂ ਆਪਣੇ ਘਰਾਂ ਤੋਂ ਕੰਮਾਂ ਕਾਰਾਂ ਲਈ ਜਾਂਦੀਆਂ ਨੇ ਜਾਂ ਉਹਨਾਂ ਨੇ ਕਿਤੇ ਆਪਣੀ ਡਿਊਟੀ ਤੇ ਜਾਣਾ ਹੁੰਦਾ ਜਾਂ ਦੂਰ ਕਿਸੇ ਆਪਣੇ ਕੰਮਕਾਰ ਲਈ ਜਾਣਾ ਹੁੰਦਾ, ਤੇ ਜਦੋਂ ਘਰਾਂ ਤੋਂ ਬਾਹਰ ਜਾਂਦੀਆਂ ਨੇ ਤੇ ਉਹਨਾਂ ਨਾਲ ਹਮੇਸ਼ਾ ਹੀ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ ਜਿਹੜੀਆਂ ਦਿਲ ਦਹਿਲਾ ਦਿੰਦੀਆਂ ਨੇ। ਤੇ ਜਿਹੜਾ ਦਸੂਹਾ ਪ੍ਰਸ਼ਾਸਨ ਆ ਬਿਲਕੁਲ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਹੁਣ ਤੁਸੀਂ ਦੇਖੋ, ਪੰਜਾਬ ਪੁਲਿਸ ਦੇ ਵੱਡੇ ਵੱਡੇ ਦਾਅਵੇ ਨੇ, ਅਸੀਂ ਇੰਨੇ ਕਰੋੜਾਂ ਦਾ ਨਸ਼ਾ ਫੜ ਲਿਆ ਜੀ, ਅਸੀਂ ਇੰਨਾ ਜਿਹੜੇ ਚੋਰ ਗਰੋਹ ਨੇ ਉਹਨਾਂ ਨੂੰ ਕਾਬੂ ਕਰ ਲਿਆ ਜੀ, ਪਰ ਆਹ ਕੀ ਹੋ ਰਿਹਾ? ਸ਼ਰੇਆਮ ਦਿਨ ਦਿਹਾੜੇ ਜਿਹੜੀਆਂ ਕੁੜੀਆਂ ਨੇ, ਧੀਆਂ ਧਿਆਣੀਆਂ ਨੇ, ਆਪਣੇ ਘਰਾਂ ਤੋਂ ਬਾਹਰ ਕੰਮਾਂ ਲਈ ਆਉਂਦੀਆਂ ਨੇ, ਉਹਨਾਂ ਕੋਲੋਂ ਸ਼ਰੇਆਮ ਚੀਜ਼ਾਂ ਖੋਹੀਆਂ ਜਾ ਰਹੀਆਂ ਨੇ। ਉਹਨਾਂ ਦੇ ਜਿਹੜੇ ਵਹੀਕਲ ਨੇ ਆਉਣ ਜਾਣ ਲਈ ਮਾਪਿਆਂ ਨੇ ਪਤਾ ਨਹੀਂ ਕਿਵੇਂ ਕਮਾਈ ਕਰਕੇ ਲੈ ਕੇ ਦਿੱਤੇ ਨੇ, ਤੇ ਉਹ ਜਿਹੜੇ ਲਟੇਰੇ ਨੇ ਮਿੰਟਾਂ ਸਕਿੰਟਾਂ ਦੇ ਵਿੱਚ ਖੋਹ ਕੇ ਲੈ ਜਾਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਦਾ ਪਤਾ ਵੀ ਨਹੀਂ ਚੱਲਦਾ। ਤੇ ਜਿਹੜਾ ਪ੍ਰਸ਼ਾਸਨ ਆ ਉਹਨਾਂ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ। ਤੇ ਮੈਂ ਇਹ ਕਹਿਣਾ ਚਾਹਣਾ ਕਿ ਭਗਵੰਤ ਮਾਨ ਸਾਹਿਬ ਕਿੱਥੇ ਨੇ, ਜਿਹੜੇ ਵੱਡੇ ਵੱਡੇ ਦਾਅਵੇ ਕਰਦੇ ਸੀ ਕਿ ਅਸੀਂ ਤਾਂ ਚੋਰੀਆਂ ਨੂੰ ਨੱਥ ਮਾਰ ਦਿਆਂਗੇ, ਨਸ਼ੇ ਨੂੰ ਨੱਥ ਮਾਰ ਦਿਆਂਗੇ, ਪਰ ਆਹ ਕੀ ਹੋ ਰਿਹਾ? ਸ਼ਰੇਆਮ ਧੀਆਂ ਧਿਆਣੀਆਂ ਕੋਲੋਂ ਜਿਹੜੀਆਂ ਚੀਜ਼ਾਂ ਖੋਹੀਆਂ ਜਾ ਰਹੀਆਂ ਨੇ, ਮੋਬਾਈਲ ਖੋਹੇ ਜਾ ਰਹੇ ਨੇ, ਸਕੂਟੀਆਂ ਖੋਹੀਆਂ ਜਾ ਰਹੀਆਂ ਨੇ। ਹੁਣ ਗੱਲ ਇਹ ਆ ਵੀ ਕੱਲੀ ਜਿਹੜੀ ਚੋਰੀ ਆ ਉਹਨੂੰ ਨੱਥ ਕਿਵੇਂ ਪਾਈ ਜਾਵੇ? ਜੇਕਰ ਜਿਹੜੇ ਥਾਣੇ ਨੇ, ਥਾਣੇ ਦਾ ਮੁਖੀ ਆ ਉਹ ਕੰਟਰੋਲ ਕਰੇ ਤੇ ਫੇਰ ਕਿਸੇ ਵੀ ਇਲਾਕੇ ਦੇ ਵਿੱਚ ਜਿਹੜੀ ਚੋਰੀ ਆ ਰੁਕ ਸਕਦੀ ਆ। ਤੇ ਜਦੋਂ ਇੱਥੇ ਕਹਿੰਦੇ ਨੇ ਵੀ ਜਿਹੜੀ ਕੁੱਤੀ ਆ ਉਹ ਹੀ ਚੋਰਾਂ ਨਾਲ ਰਲ ਗਈ, ਤੇ ਜਿਹੜੀਆਂ ਚੋਰੀਆਂ ਫਿਰ ਨੇ ਉਹ ਕਿਵੇਂ ਰੁਕਣਗੀਆਂ?
ਅਜਿਹੀ ਹੀ ਘਟਨਾ ਇੱਕ ਹੋਰ ਨਿਕਲ ਕੇ ਸਾਹਮਣੇ ਆਈ ਹੈ। ਦੋ ਪਿਓ ਪੁੱਤ ਬੈਂਕ ਦੇ ਵਿੱਚੋਂ ਪੈਸੇ ਕਢਵਾ ਕੇ ਲੈ ਕੇ ਆ ਰਹੇ ਨੇ ਤੇ ਜਿਹੜਾ ਮੁੰਡਾ ਹੁੰਦਾ ਉਹਦਾ ਕੋਈ ਚੀਜ਼ ਖਾਣ ਨੂੰ ਜੀ ਕਰਦਾ ਤੇ ਉਹ ਕਿਸੇ ਰੇਹੜੀ ਤੇ ਚਲੇ ਜਾਂਦੇ ਨੇ ਤੇ ਜਿਹੜੇ ਲਟੇਰੇ ਨੇ ਉਹ ਆ ਕੇ ਉਹਨਾਂ ਕੋਲੋਂ ਝਪੱਟਾ ਮਾਰ ਕੇ ਜਿਹੜਾ ਪੈਸਿਆਂ ਵਾਲਾ ਬੈਗ ਆ ਉਹ ਖੋਹ ਕੇ ਲੈ ਜਾਂਦੇ ਨੇ। ਤੇ ਉਸ ਤੋਂ ਬਾਅਦ ਜਿਹੜਾ ਪਿਓ ਆ ਉਹ ਭੂਬਾ ਮਾਰ-ਮਾਰ ਕੇ ਰੋਂਦਾ। ਉਹਨਾਂ ਨੇ ਪਤਾ ਨਹੀਂ ਕਿਵੇਂ ਮਿਹਨਤ ਦੀ ਕਮਾਈ ਨਾਲ ਉਹ ਜਿਹੜਾ ਢਾਈ ਲੱਖ ਰੁਪਈਆ ਕਮਾਇਆ ਸੀ ਤੇ ਫਿਰ ਉਹ ਵਿਚਾਰੇ ਇਹ ਕਹਿ ਰਹੇ ਸੀ ਕਿ ਇਹ ਜਿਹੜਾ ਢਾਈ ਲੱਖ ਰੁਪਈਆ ਅਸੀਂ ਕਮਾਇਆ ਸੀ, ਅਸੀਂ ਬੈਂਕ ਵਿੱਚ ਜਮ੍ਹਾਂ ਕੀਤਾ ਸੀ, ਅਸੀਂ ਕਿਸੇ ਦਾ ਅੱਗੇ ਦੇਣਾ ਸੀ, ਅੱਗੇ ਕਿਸੇ ਦੇ ਪੈਸੇ ਮੋੜਨੇ ਸੀ। ਤੁਸੀਂ ਦੇਖੋ, ਜਿਨ੍ਹਾਂ ਦਾ ਢਾਈ ਲੱਖ ਰੁਪਈਆ ਦਿਨ ਦਿਹਾੜੇ ਲਟੇਰੇ ਖੋਹ ਕੇ ਲੈ ਗਏ, ਉਹ ਵਿਚਾਰੇ ਕੀ ਕਰਨਗੇ, ਕਿਹੜੇ ਪ੍ਰਸ਼ਾਸਨ ਅੱਗੇ ਗੁਹਾਰ ਲਗਾਉਣਗੇ? ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ।